ਗੁਰਮੁਖ ਪਿਆਰਿਓ, ਤੁਹਾਨੂੰ ਮੈਂ ਇੱਕ ਬਹੁਤ ਹੀ ਅਹਿਮ ਚੀਜ਼ ਦਿਖਾ ਰਿਹਾ। ਕਨੇਡਾ ਦੇ ਵਿੱਚ ਤੁਸੀਂ ਹੈਰਾਨ ਹੋ ਜਾਓਗੇ ਵੀ ਕਿੰਨਾ ਵਧੀਆ ਇਹਨਾਂ ਦਾ ਸਿਸਟਮ ਬਣਾਇਆ ਇਸ ਦਾ। ਆਹ ਇਸ ਪਾਸੇ ਸਕੂਲ ਹੈ ਜੀ, ਦੇਖੋ, ਤੇ ਆਹ ਚਰਚ ਹੈ, ਆਹ ਚਰਚ ਹੈ, ਆਹ ਸਕੂਲ ਹੈ। ਤੇ ਤੁਸੀਂ ਇੱਧਰ ਦੇਖੋਗੇ, ਇੱਕ ਪੀਲੇ ਕੱਪੜੇ ਵਾਲਾ ਬੰਦਾ ਖੜਾ ਹੈ। ਆਹ ਦੇਖੋ, ਚੌਂਕ ਦੇ ਵਿੱਚ ਲੋਕਾਂ ਨੂੰ ਇਹ ਇੱਧਰ ਉੱਧਰ ਪਾਰ ਕਰਵਾ ਰਿਹਾ ਹੈ। ਇਹ ਵਲੰਟੀਅਰ ਕਹਿੰਦੇ ਨੇ ਇਹਨੂੰ। ਸਕੂਲ ਦੇ ਬੱਚਿਆਂ ਨੂੰ ਚੌਂਕ ਦੇ ਵਿੱਚੋਂ ਇੱਧਰ ਉੱਧਰ ਲੰਘਾ ਰਿਹਾ ਹੈ। ਚਰਚ ਵਿੱਚ ਆ ਰਹੇ ਨੇ ਜੋ ਲੋਕ, ਉਹਨਾਂ ਨੂੰ। ਇਹ ਸਕੂਲ ਹੈ ਜਾਂ ਚਰਚ ਹੈ ਇਹ? ਆਹ ਉਰੇ ਚੌਂਕ ਵਿੱਚ ਖੜਾ ਹੈ ਇਹ ਜੀ। ਮੈਨੂੰ ਦੱਸਿਆ ਕਿਸੇ ਨੇ, ਮੈਂ ਬੜਾ ਹੈਰਾਨ ਹੋਇਆ ਵੀ ਕਿੰਨੀ ਵਧੀਆ ਚੀਜ਼ ਹੈ ਇਹ। ਜਦੋਂ ਕੋਈ ਹਾਇਰ ਕੁਆਲੀਫਿਕੇਸ਼ਨ ਕਰ ਲੈਂਦਾ ਇੱਥੇ ਪਾਸ ਕੈਨੇਡਾ ਦੇ ਵਿੱਚ, ਉਹਨੇ ਕੋਈ ਵੱਡਾ ਆਫੀਸਰ ਕਿਸੇ ਲਾਈਨ ਲੱਗਣਾ ਹੁੰਦਾ ਕਿਸੇ ਮਹਿਕਮੇ 'ਚ, ਤਾਂ ਉਸ ਤੋਂ ਪਹਿਲਾਂ ਉਸ ਨੂੰ ਇਸ ਤਰ੍ਹਾਂ ਵਲੰਟੀਅਰ ਕਰਨਾ ਪੈਂਦਾ ਹੈ, ਕਿਸੇ ਚੌਂਕ 'ਚ ਖੜ੍ਹ ਕੇ ਲੋਕਾਂ ਦੀ ਸੇਵਾ ਕਰਨੀ ਪੈਂਦੀ ਹੈ। ਭਾਵ ਕਿ ਪਹਿਲਾਂ ਆਪਦਾ ਅਫਸਰਪੁਣਾ ਛੱਡ ਕੇ ਹਉਮੈ ਮਾਰਨੀ ਪੈਂਦੀ ਹੈ। ਕਈ ਦਿਨਾਂ ਦਾ ਇਹ ਵਲੰਟੀਅਰ ਕੋਰਸ ਹੈ, ਫੇਰ ਜਾ ਕੇ ਕਿਤੇ ਉਹਨੂੰ ਜੌਬ ਵੱਡੀ ਤੇ ਜਾ ਕੇ ਕੁਰਸੀ ਤੇ ਬਹਿੰਦਾ ਉਹ। ਦੇਖੋ ਕਿੰਨੀ ਵਧੀਆ ਗੱਲ ਹੈ। What is your name?
Mike.
Mike. Very good. Thank you.